ਲੰਡਨ ਦੇ ਵਿੱਚ ਇੱਕ ਭਾਰਤੀ ਵਿਦਿਆਰਥਣ ਦੇ ਨਾਲ ਅਜਿਹੀ ਘਟਨਾ ਵਾਪਰ ਗਈ ਜਿਸ ਨੂੰ ਦੇਖ ਕੇ ਉਸਦੇ ਪਤੀ ਦੀਆਂ ਵੀ ਚੀਕਾਂ ਨਿਕਲ ਗਈਆਂ ਹੋਣਗੀਆਂ। ਦਰਅਸਲ ਲੰਡਨ ਦੇ ਵਿੱਚ ਤੇਤੀ ਸਾਲਾ ਭਾਰਤੀ ਵਿਦਿਆਰਥਣ ਚੇਸ਼ਠਾ ਨੂੰ ਪਿਛਲੇ ਹਫ਼ਤੇ ਸਾਈਕਲ ਤੇ ਘਰ ਪਰਤਦੇ ਸਮੇਂ ਇੱਕ ਟਰੱਕ ਨੇ ਕੁਚਲ ਦਿੱਤਾ, ਜਿਸ ਕਾਰਨ ਉਸ ਦੀ ਮੌਤ ਹੋ ਗਈ ਸੀ। ਵਿਦਿਆਰਥਣ ਨੇ ਪਹਿਲਾਂ ਪਬਲਿਕ ਪਾਲਿਸੀ ਥਿੰਕ ਟੈਂਕ ਨੀਤੀ ਆਯੋਗ ਦੇ ਨਾਲ ਕੰਮ ਕੀਤਾ। ਉਹ ਹੁਣ ਲੰਡਨ ਸਕੂਲ ਆਫ ਇਕਨੋਮਿਕਸ ਤੋਂ ਪੀ ਐਚ ਡੀ ਕਰ ਰਹੀ ਸੀ। ਨੀਤੀ ਆਯੋਗ ਦੇ ਐਕਸ ਸੀਈਓ ਅਮਿਤਾਭ ਕਾਂਤ ਨੇ ਇੱਕ ਪੋਸਟ ਦੇ ਵਿੱਚ ਉਸ ਦੇ ਦੇਹਾਂਤ ਦੀ ਖਬਰ ਸਾਂਝੀ ਕੀਤੀ। ਉਹਨਾਂ ਨੇ ਐਕਸ ਤੇ ਲਿਖਿਆ ਕਿ ਚੇਸ਼ਟਾ ਨੇ ਮੇਰੇ ਨਾਲ ਪ੍ਰੋਗਰਾਮ ਹੈਸ਼ਟੈਗ ਲਾਈਫ ਦੇ ਵਿੱਚ ਕੰਮ ਕੀਤਾ। ਲੰਡਨ 'ਚ ਸਾਈਕਲ ਚਲਾਉਂਦੇ ਸਮੇਂ ਉਹ ਭਿਆਨਕ ਹਾਦਸੇ ਦਾ ਸ਼ਿਕਾਰ ਹੋ ਗਈ। ਉਹ ਬਹਾਦਰ ਅਤੇ ਹੁਸ਼ਿਆਰ ਸੀ। ਉਧਰ ਹੀ ਚੇਸ਼ਟਾ ਨੂੰ ਦੱਸਿਆ ਗਿਆ ਕਿ ਉੱਨੀ ਮਾਰਚ ਨੂੰ ਕੂੜੇ ਦੇ ਟਰੱਕ ਨੇ ਟੱਕਰ ਮਾਰ ਦਿੱਤੀ ਸੀ। ਹਾਦਸੇ ਦੇ ਸਮੇਂ ਉਸ ਦਾ ਪਤੀ ਪ੍ਰਸ਼ਾਂਤ ਉਸ ਤੋਂ ਅੱਗੇ ਸੀ ਅਤੇ ਉਸ ਨੂੰ ਬਚਾਉਣ ਦੇ ਲਈ ਭੱਜਿਆ। ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਸੀ। ਉਹਨਾਂ ਦੇ ਪਿਤਾ ਜਨਰਲ ਐਸ ਪੀ ਕੋਚਰ, ਯਾਨੀ ਕਿ ਜੋ ਸੇਵਾ ਮੁਕਤ ਹੋ ਚੁੱਕੇ ਨੇ ਉਹਨਾਂ ਦੇ ਪਿਤਾ, ਉਹਨਾਂ ਦੀ ਦੇਹ ਲੈਣ ਦੇ ਲਈ ਲੰਡਨ ਦੇ ਵਿੱਚ ਨੇ। ਉਹਨਾਂ ਨੇ ਲਿੰਕਡਇਨ ਤੇ ਆਪਣੀਆਂ ਯਾਦਾਂ ਨਾਲ ਜੁੜੀ ਇੱਕ ਪੋਸਟ ਸਾਂਝੀ ਕੀਤੀ ਹੈ। ਚੇਸ਼ਟਾ, ਜੋ ਪਹਿਲਾਂ ਗੁਰੂਗ੍ਰਾਮ ਦੇ ਵਿੱਚ ਰਹਿੰਦੀ ਸੀ, ਪਿਛਲੇ ਸਾਲ ਸਤੰਬਰ ਦੇ ਵਿੱਚ ਲੰਡਨ ਸਕੂਲ ਆਫ ਇਕਨੋਮਿਕਸ ਤੋਂ ਪੀ ਐਚ ਡੀ ਕਰਨ ਦੇ ਲਈ ਲੰਡਨ ਗਈ ਸੀ। ਇਸ ਤੋਂ ਪਹਿਲਾਂ ਉਸਨੇ ਦਿੱਲੀ ਯੂਨੀਵਰਸਿਟੀ, ਅਸ਼ੋਕਾ ਯੂਨੀਵਰਸਿਟੀ ਅਤੇ ਪੈਂਸਿਲਵੇਨੀਆ ਯੂਨੀਵਰਸਿਟੀ ਅਤੇ ਸ਼ਿਕਾਗੋ ਤੋਂ ਵੀ ਪੜ੍ਹਾਈ ਕੀਤੀ ਸੀ। ਉਸ ਦੀ ਲਿੰਕਡਇਨ ਪ੍ਰੋਫਾਈਲ ਦੇ ਅਨੁਸਾਰ ਉਹ ਵੀਹ ਸੌ ਇੱਕੀ ਤੇਈ ਦੌਰਾਨ ਨੀਤੀ ਆਯੋਗ ਦੇ ਵਿੱਚ ਭਾਰਤ ਦੀ ਰਾਸ਼ਟਰੀ ਵਿਵਹਾਰਕ ਸੂਝਬੂਝ ਯੂਨਿਟ ਵਿੱਚ ਸੀਨੀਅਰ ਸਲਾਹਕਾਰ ਸੀ। ਲੰਡਨ ਦੇ ਵਿੱਚ ਇੱਕ ਭਾਰਤੀ ਵਿਦਿਆਰਥਣ ਦੇ ਨਾਲ ਅਜਿਹੀ ਘਟਨਾ ਵਾਪਰ ਗਈ ਜਿਸ ਨੂੰ ਦੇਖ ਕੇ ਉਸਦੇ ਪਤੀ ਦੀਆਂ ਵੀ ਚੀਕਾਂ ਨਿਕਲ ਗਈਆਂ ਹੋਣਗੀਆਂ। ਦਰਅਸਲ ਲੰਡਨ ਦੇ ਵਿੱਚ ਤੇਤੀ ਸਾਲਾ ਭਾਰਤੀ ਵਿਦਿਆਰਥਣ ਚੇਸ਼ਠਾ ਨੂੰ ਪਿਛਲੇ ਹਫ਼ਤੇ ਸਾਈਕਲ ਤੇ ਘਰ ਪਰਤਦੇ ਸਮੇਂ ਇੱਕ ਟਰੱਕ ਨੇ ਕੁਚਲ ਦਿੱਤਾ, ਜਿਸ ਕਾਰਨ ਉਸ ਦੀ ਮੌਤ ਹੋ ਗਈ ਸੀ। ਵਿਦਿਆਰਥਣ ਨੇ ਪਹਿਲਾਂ public policy think tank ਨੀਤੀ ਆਯੋਗ ਦੇ ਨਾਲ ਕੰਮ ਕੀਤਾ। ਉਹ ਹੁਣ ਲੰਡਨ ਸਕੂਲ ਆਫ ਇਕਨੋਮਿਕਸ ਤੋਂ ਪੀ ਐਚ ਡੀ ਕਰ ਰਹੀ ਸੀ। ਨੀਤੀ ਆਯੋਗ ਦੇ ਐਕਸ ਸੀਈਓ ਅਮਿਤਾਭ ਕਾਂਤ ਨੇ ਇੱਕ ਪੋਸਟ ਦੇ ਵਿੱਚ ਉਸ ਦੇ ਦੇਹਾਂਤ ਦੀ ਖਬਰ ਸਾਂਝੀ ਕੀਤੀ। ਉਹਨਾਂ ਨੇ ਐਕਸ ਤੇ ਲਿਖਿਆ ਕਿ ਚੇਸ਼ਟਾ ਨੇ ਮੇਰੇ ਨਾਲ ਪ੍ਰੋਗਰਾਮ ਹੈਸ਼ਟੈਗ ਲਾਈਫ ਦੇ ਵਿੱਚ ਕੰਮ ਕੀਤਾ। ਲੰਡਨ 'ਚ ਸਾਈਕਲ ਚਲਾਉਂਦੇ ਸਮੇਂ ਉਹ ਭਿਆਨਕ ਹਾਦਸੇ ਦਾ ਸ਼ਿਕਾਰ ਹੋ ਗਈ। ਉਹ ਬਹਾਦਰ ਅਤੇ ਹੁਸ਼ਿਆਰ ਸੀ। ਉਧਰ ਹੀ ਚੇਸ਼ਟਾ ਨੂੰ ਦੱਸਿਆ ਗਿਆ ਕਿ ਉੱਨੀ ਮਾਰਚ ਨੂੰ ਕੂੜੇ ਦੇ ਟਰੱਕ ਨੇ ਟੱਕਰ ਮਾਰ ਦਿੱਤੀ ਸੀ। ਹਾਦਸੇ ਦੇ ਸਮੇਂ ਉਸ ਦਾ ਪਤੀ ਪ੍ਰਸ਼ਾਂਤ ਉਸ ਤੋਂ ਅੱਗੇ ਸੀ ਅਤੇ ਉਸ ਨੂੰ ਬਚਾਉਣ ਦੇ ਲਈ ਭੱਜਿਆ। ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਸੀ। ਉਹਨਾਂ ਦੇ ਪਿਤਾ ਜਨਰਲ ਐਸ ਪੀ ਕੋਚਰ, ਯਾਨੀ ਕਿ ਜੋ ਸੇਵਾ ਮੁਕਤ ਹੋ ਚੁੱਕੇ ਨੇ ਉਹਨਾਂ ਦੇ ਪਿਤਾ, ਉਹਨਾਂ ਦੀ ਦੇਹ ਲੈਣ ਦੇ ਲਈ ਲੰਡਨ ਦੇ ਵਿੱਚ ਨੇ। ਉਹਨਾਂ ਨੇ ਲਿੰਕਡਇਨ ਤੇ ਆਪਣੀਆਂ ਯਾਦਾਂ ਨਾਲ ਜੁੜੀ ਇੱਕ ਪੋਸਟ ਸਾਂਝੀ ਕੀਤੀ ਹੈ। ਚੇਸ਼ਟਾ, ਜੋ ਪਹਿਲਾਂ ਗੁਰੂਗ੍ਰਾਮ ਦੇ ਵਿੱਚ ਰਹਿੰਦੀ ਸੀ, ਪਿਛਲੇ ਸਾਲ ਸਤੰਬਰ ਦੇ ਵਿੱਚ ਲੰਡਨ ਸਕੂਲ ਆਫ ਇਕਨੋਮਿਕਸ ਤੋਂ ਪੀ ਐਚ ਡੀ ਕਰਨ ਦੇ ਲਈ ਲੰਡਨ ਗਈ ਸੀ। ਇਸ ਤੋਂ ਪਹਿਲਾਂ ਉਸਨੇ ਦਿੱਲੀ ਯੂਨੀਵਰਸਿਟੀ, ਅਸ਼ੋਕਾ ਯੂਨੀਵਰਸਿਟੀ ਅਤੇ ਪੈਂਸਿਲਵੇਨੀਆ ਯੂਨੀਵਰਸਿਟੀ ਅਤੇ ਸ਼ਿਕਾਗੋ ਤੋਂ ਵੀ ਪੜ੍ਹਾਈ ਕੀਤੀ ਸੀ। ਉਸ ਦੀ ਲਿੰਕਡਇਨ ਪ੍ਰੋਫਾਈਲ ਦੇ ਅਨੁਸਾਰ ਉਹ ਵੀਹ ਸੌ ਇੱਕੀ ਤੇਈ ਦੌਰਾਨ ਨੀਤੀ ਆਯੋਗ ਦੇ ਵਿੱਚ ਭਾਰਤ ਦੀ ਰਾਸ਼ਟਰੀ ਵਿਵਹਾਰਕ ਸੂਝਬੂਝ ਯੂਨਿਟ ਵਿੱਚ ਸੀਨੀਅਰ ਸਲਾਹਕਾਰ ਸੀ।
Subscribe to One India channel and never miss an update.